ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਪੰਜਾਬ ਦੀ ਪ੍ਰਧਾਨ ਅਤੇ ਪੰਜਾਬ ਤੋਂ ਆਏ ਆਪ ਦੇ ਟਕਸਾਲੀ ਵਰਕਰਾਂ ਦੇ ਵੱਲੋਂ ਆਪਣੀ ਹੀ ਸਰਕਾਰ ਦੇ ਖਿਲਾਫ ਧਰਨਾ ਲਾਇਆ ਗਿਆ। ਕਿਹਾ ਕਿ ਦਿੱਲੀ ਅਤੇ ਹੋਰ ਪਾਰਟੀਆਂ ਤੋਂ ਵਰਕਰਾਂ ਨੂੰ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਮਿਲੀਆਂ ਨੇ, ਲੇਕਿਨ ਟਕਸਾਲੀ ਵਰਕਰ ਸਿਰਫ ਦਰੀਆ ਝਾੜਦੇ ਰਹਿ ਗਏ। ਅਗਰ ਟਕਸਾਲੀ ਵਰਕਰਾਂ ਦੇ ਵੱਲ ਧਿਆਨ ਨਹੀਂ ਦਿੱਤਾ ਤੇ ਫਿਰ ਪੰਜਾਬ ਦੇ ਵਿੱਚ ਲੱਗਣਗੇ ਪੱਕੇ ਧਰਨੇ।
ਬੜੇ ਦੁੱਖ ਦੇ ਨਾਲ ਸਾਨੂੰ ਇਹ ਧਰਨਾ ਕਰਨਾ ਪੈ ਰਿਹਾ ਆਪਣੀ ਪਾਰਟੀ ਦੇ ਖਿਲਾਫ। ਪਹਿਲਾਂ ਅਸੀਂ ਪਾਰਟੀ ਦੇ ਵਿੱਚ ਪਾਰਟੀ ਹਾਈ ਕਮਾਂਡ ਦੇ ਨੋਟਿਸ ਲਿਆਂਦੇ ਹੁੰਦੇ ਸੀਗੇ ਕਿ ਸਾਡਾ ਵਰਕਰ ਨਿਰਾਸ਼ ਹੈ, ਪਰ ਕੋਈ ਸੁਣਵਾਈ ਨਹੀਂ ਹੋਈ ਤੇ ਅੱਜ ਅਸੀਂ ਮਜਬੂਰ ਹੋ ਕੇ ਇਹ ਧਰਨਾ ਰੱਖਿਆ ਆਪਣੀ ਪਾਰਟੀ ਦੇ ਖਿਲਾਫ। ਅੱਜ ਇਹ ਇੱਕ ਸੰਕੇਤਿਕ ਧਰਨਾ ਹੈ, ਇਸ ਤੋਂ ਬਾਅਦ ਅੰਦੋਲਨ ਦਾ ਰੂਪ ਧਾਰਨ ਕਰੂਗਾ।
ਕੀ ਕਾਰਨ ਮੇਨ ਕੀ ਲੱਗਦਾ ਵੀ ਠੀਕ ਹੈ ਦਿੱਲੀ ਦੇ ਲੋਕ ਜਿਹੜੇ ਪੰਜਾਬ ਦੇ ਵਿੱਚ ਆ ਗਏ ਹੈ?
ਦਿੱਲੀ ਦੇ ਲੋਕ ਤੁਹਾਡੇ ਸਾਹਮਣੇ ਹੀ ਆ, ਅੱਜ ਚੇਅਰਮੈਨੀਆਂ ਦਿੱਲੀ ਦੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਰੀਨਾ ਗੁਪਤਾ ਦੀ ਕੀ ਦੇਣ ਹੈ ਜਿਹੜੀ ਸਾਡੀ ਪਾਰਟੀ ਦੇ ਵਿੱਚ ਉਹਨਾਂ ਨੇ ਉਹ ਕੀਤੀ ਹੈ, ਪਾਰਟੀ ਵਿੱਚ ਕੋਈ ਕਿਹੜੀ ਮਿਹਨਤ ਕੀਤੀ ਹੈ ਪੰਜਾਬ 'ਚ ਆ ਕੇ? ਦਿੱਲੀ ਦੀ ਹੈ, ਦਿੱਲੀ ਦੇ ਵਿੱਚ ਚੇਅਰਮੈਨੀਆਂ ਲੈਣ ਇੱਥੇ ਕੀ ਕਰਨ ਕਰ ਰਹੇ ਨੇ? ਇੱਥੇ ਸਾਡੀਆਂ ਪੰਜਾਬਣਾਂ ਭੈਣਾਂ ਬਹੁਤ ਮਰ ਗਈਆਂ ਨੇ ਜਾਂ ਇੰਟੈਲੀਜੈਂਟ ਨਹੀਂ ਹੈਗੀਆਂ। ਪੰਜਾਬੀਆਂ ਨੂੰ ਤਾਂ ਇਹਨਾਂ ਨੇ ਦੁਤਕਾਰਤਾ, ਪੰਜਾਬੀਆਂ ਨੂੰ ਤਾਂ ਇਹ ਸਮਝਦੇ ਨਹੀਂ ਕਿ ਪੰਜਾਬੀ ਇੰਟੈਲੀਜੈਂਟ ਨਹੀਂ ਸਮਝ ਰਹੇ ਇਹ ਪੰਜਾਬੀਆਂ ਨੂੰ। ਕੀ ਗੱਲ, ਪੰਜਾਬੀ ਇੰਨੇ ਕੁ ਉਹ ਨੇ ਜਿਹੜੇ ਦੂਜੀਆਂ ਸਟੇਟਾਂ 'ਚ ਜਾ ਜਾ ਕੇ ਕੰਮ ਕਰ ਸਕਦੇ ਨੇ? ਪੰਜਾਬੀ ਹਰ ਥਾਂ ਤੇ ਮੱਲਾਂ ਮਾਰਦੇ ਨੇ, ਉਹ ਆਪਣੇ ਪੰਜਾਬ ਨੂੰ ਨਹੀਂ ਸਾਂਭ ਸਕਦੇ। ਸਾਡੇ ਪੰਜਾਬ ਦੇ ਹੱਕ ਨੇ, ਸਾਡੇ ਪੰਜਾਬ ਦੇ ਹੱਕ ਅਸੀਂ ਲਵਾਂਗੇ, ਦਿੱਲੀ ਵਾਲੇ ਨਹੀਂ ਲੈ ਸਕਦੇ।
ਲੱਗਦਾ ਨਹੀਂ ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ, ਰਵਾਇਤੀ ਪਾਰਟੀਆਂ ਪੰਜਾਬ ਦੀਆਂ, ਉਹ ਜਿਹੜਾ ਪਹਿਲਾਂ ਕਹਿੰਦੇ ਸੀ ਦਿੱਲੀ ਵਾਲੇ ਪੰਜਾਬ 'ਚ ਕਬਜ਼ਾ ਕਰਨਾ ਚਾਹੁੰਦੇ ਨੇ, ਕਿਤੇ ਨਾ ਕਿਤੇ ਉਹਨਾਂ ਦੀ ਗੱਲ ਵੀ ਸੱਚ ਹੈਗੀ ਹੈ।
ਹੋ ਹੀ ਰਹੀ ਹੈ ਬਿਲਕੁਲ, ਅੱਜ ਦੇਖ ਹੀ ਰਹੇ ਹੋ ਤੁਸੀਂ ਜੋ ਦਿੱਲੀ ਵਾਲੇ ਚੇਅਰਮੈਨੀਆਂ ਤੇ ਆ ਗਏ, ਦਿੱਲੀ ਵਾਲੇ ਰਾਜ ਸਭਾ ਚਲੇ ਗਏ, ਤੇ ਆ ਹੁਣ ਸੁਰੇਸ਼ ਅਰੋੜਾ ਦੀ ਜਿਹੜੀ ਜਿੱਤਦੀ ਹੈਗੀ ਆ ਟਿਕਟ ਜੇ ਲੁਧਿਆਣਾ ਤੋਂ, ਫਿਰ ਰਾਜ ਸਭਾ 'ਚ ਕੋਈ ਜਾਣ ਨੂੰ ਦਿੱਲੀ ਵਾਲਾ ਹੀ ਤਿਆਰ ਬੈਠਾ।
ਕਿੰਨੇ ਕੁ ਵਲੰਟੀਅਰ ਜਿਹੜੇ ਹੋਰ ਕਿੱਥੇ ਕਿੱਥੋਂ ਅੱਜ ਇਸ ਧਰਨਾ ਪ੍ਰਦਰਸ਼ਨ 'ਚ ਆਏ?
ਅੱਜ ਪੂਰੇ ਪੰਜਾਬ ਤੋਂ ਵਲੰਟੀਅਰ ਆ ਰਹੇ ਨੇ, ਪਰ ਇਹ ਹੈ ਕਿ ਰਸਤਿਆਂ ਦੇ ਵਿੱਚ ਉਹਨਾਂ ਨੂੰ ਰੋਕਿਆ ਵੀ ਜਾ ਰਿਹਾ ਤੇ ਪਾਸੋਂ ਤੇ ਪੁਲਿਸ ਨੇ ਰੋਕਿਆ ਕਿ ਧਰਨਾ ਕਾਮਯਾਬ ਨਾ ਹੋ ਸਕੇ। ਪਰ ਜੋ ਅਸੀਂ ਕਾਲ ਕਰਤੀ ਹੈ, ਇਹ ਹੈ ਕਿ ਮੈਨੂੰ ਕਈਆਂ ਦੇ ਫੋਨ ਆਏ ਨੇ, ਭੈਣ ਜੀ ਅਸੀਂ ਰਸਤੇ ਦੇ ਵਿੱਚ ਆ, ਅਸੀਂ ਆ ਰਹੇ ਹਾਂ, ਪਹੁੰਚ ਰਹੇ ਹਾਂ, ਸਾਰੇ ਆ ਰਹੇ ਨੇ।
ਕੱਲ੍ਹ ਹੀ ਜ਼ਿਲ੍ਹਾ ਪ੍ਰਧਾਨ ਬਣਿਆ ਢਿੱਲੋਂ ਸਾਹਿਬ ਆਏ, ਕਿ ਮਨਾਉਣ ਆਏ ਸੀ ਜਾਂ ਇਸ ਧਰਨੇ ਦੇ ਵਿੱਚ ਤੁਹਾਡਾ ਸਾਥ ਦੇਣ ਆਏ ਸੀ?
ਦੇਖੋ, ਅਸੀਂ ਮੇਰੀ ਗੱਲ ਜਿਹੜੇ ਜ਼ਿਲ੍ਹਾ ਪ੍ਰਧਾਨ ਬਣੇ ਨੇ ਜਾਂ ਦੂਜੇ, ਮੈਂ ਹੁਣ ਉਹਨਾਂ ਬਾਰੇ ਕੀ ਕਵਾਂ, ਰਿਪੀਟ ਹੋਈਆਂ ਨੇ ਲਿਸਟਾਂ, ਰਿਪੀਟ ਹੋਈਆਂ ਨੇ, ਫੇਰ ਉਹੀ ਚਾਪਲੂਸ ਬੰਦੇ ਫੇਰ ਅੱਗੇ ਆ ਗਏ ਨੇ ਜਿਨ੍ਹਾਂ ਨੇ ਪਾਰਟੀ ਨੂੰ ਫੇਰ ਨੈਗੇਟਿਵ ਰਿਪੋਰਟਾਂ ਭੇਜਣੀਆਂ ਨੇ ਵਰਕਰਾਂ ਦੀਆਂ। ਇਸ ਲਈ ਬੈਟਰ ਹੈ ਕਿ ਇਹ ਅਵੋਇਡ ਹੀ ਕਰੀਏ। ਤੇ ਚਲੋ ਢਿੱਲੋਂ ਸਾਹਿਬ ਬਹੁਤ ਚੰਗੇ ਬੰਦੇ ਨੇ, ਬਹੁਤ ਚੰਗੇ ਇਨਸਾਨ ਨੇ, ਉਹਨਾਂ ਨੂੰ ਲੋਕ ਸਭਾ ਇੰਚਾਰਜ ਲਗਾ ਦਿੱਤਾ ਗਿਆ ਹੈ। ਚਲੋ ਢਿੱਲੋਂ ਸਾਹਿਬ ਨੂੰ ਸਾਡੀਆਂ ਬਹੁਤ ਬਹੁਤ ਦੁਆਵਾਂ ਕਿ ਉਹ ਪੈਸਾ ਲਾਉਣ ਲਈ ਤਿਆਰ ਰਹਿਣ ਪਾਰਟੀ ਤੇ, ਪਹਿਲਾਂ ਵੀ ਖਰਚਦੇ ਰਹੇ ਨੇ ਤੇ ਹੁਣ ਫੇਰ ਖਰਚਦੇ ਨੇ, ਹੋਰ ਜ਼ਿਆਦਾ ਖਰਚਵਾਉਣਗੇ ਪਾਰਟੀ ਵਾਲੇ।
ਪੈਸੇ ਦੀ ਗੱਲ ਕਰ ਰਹੇ ਹੋ, ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਇਲੈਕਸ਼ਨ ਦੇ ਵਿੱਚ ਪੈਸੇ ਦੇ ਇਲਜ਼ਾਮ ਬਹੁਤ ਲੱਗੇ, ਅਮਨ ਅਰੋੜਾ ਤੇ ਲੱਗੇ। ਕੀ ਲੱਗਦਾ ਹੁਣ ਤੁਸੀਂ ਕਹਿ ਰਹੇ ਹੋ ਪੈਸੇ ਤਿਆਰ ਰੱਖਣ, ਲੱਗਦਾ ਵੀ ਪਹਿਲਾਂ ਦੀਆਂ ਗੱਲਾਂ ਵੀ ਸੱਚਾਂ ਨੇ?
ਦੇਖੋ, ਮੈਂ ਪੈਸੇ ਤਿਆਰ ਰੱਖਣ ਇਹ ਗੱਲ ਕਹਿ ਰਹੀ ਹਾਂ ਕਿ ਖਰਚਾ ਹੁਣ ਉਹਨਾਂ ਨੂੰ ਤਾਂ ਸਰਮਾਏਦਾਰ ਬੰਦੇ ਚਾਹੀਦੇ ਨੇ ਜਿਹੜੇ ਪਾਰਟੀ ਦੇ ਲਈ ਉਹ ਕਹਿਣ ਕਿ ਇੱਥੇ ਇੰਨੇ ਬੰਦੇ ਲੈ ਕੇ ਪਹੁੰਚੋ ਜੀ, ਇੰਨੇ ਬੱਸਾਂ ਲੈ ਕੇ ਪਹੁੰਚੋ ਜੀ, ਉਹ ਪਹੁੰਚਣਾ ਪੈਣਾ ਹੈ, ਪਰ ਉਹਦੇ ਤੇ ਖਰਚਾ ਹੋਣਾ ਹੀ ਹੋਣਾ। ਮੈਂ ਇਹ ਗੱਲ ਕਰ ਰਹੀ ਹਾਂ।
ਬਹੁਤ ਸਾਰੇ ਐਮਐਲਏ ਪਟਿਆਲੇ ਦੇ ਵਿੱਚ ਹੈਗੇ ਆ, ਮੰਤਰੀ ਹੈਗੇ, ਕਿਸੇ ਨਾਲ ਤੁਹਾਡੀ ਕੋਈ ਇਸ ਬਾਰੇ ਕੋਈ ਗੱਲਬਾਤ ਨਹੀਂ ਹੋਈ, ਕੋਈ ਨਾਰਾਜ਼ਗੀ ਜਾਂ ਮਨਾਉਣ ਦੀ ਕੋਸ਼ਿਸ਼ ਤੁਹਾਨੂੰ?
ਚਲੋ ਉਹ ਤਾਂ ਇਹ ਸੋਚ ਰਹੇ ਹੋਣਗੇ ਚੰਗਾ ਸਾਡਾ ਰਾਹ ਪੱਧਰਾ ਹੋ ਰਿਹਾ। ਜਿਹੜੀ ਕੀ ਕਹਿੰਦੇ ਨੇ ਅੱਜ ਆਵਾਜ਼ ਚੱਕ ਰਹੀ, ਅੱਜ ਸਾਡੇ ਰਸਤੇ ਤੋਂ ਸਾਫ਼ ਹੋਏਗੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਆਵਾਜ਼ ਹੁਣ ਬਹੁਤ ਵੱਡੇ ਲੈਵਲ ਤੱਕ ਚੱਕੀ ਜਾਏਗੀ। ਅੱਜ ਇੱਕ ਸੰਕੇਤਿਕ ਰੂਪ ਲਿਆ, ਕੱਲ ਨੂੰ ਅੰਦੋਲਨ ਦਾ ਰੂਪ ਲਏਗੀ।